ਇੱਥੇ ਫਿਰ ਇਤਿਹਾਸ ਕਹਿੰਦਾ ਹੈ ਕਿ 7000 ਜਿਹੜੇ ਗੁਰੂ ਕੇ ਪਿਆਰੇ, ਜਿਸ ਵਿੱਚ ਸਿੰਘ ਵੀ ਨੇ, ਸਿੰਘਣੀਆਂ ਵੀ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ, ਇਤਿਆਦਿਕ ਸਾਰੇ 7000 ਦੇ ਕਰੀਬ ਸ਼ਹਾਦਤ ਦਾ ਜਾਮ ਪੀਂਦੇ ਨੇ, ਸ਼ਹੀਦ ਹੋ ਜਾਂਦੇ ਨੇ। ਤੇ ਕਈ ਇਤਿਹਾਸਕਾਰਾਂ ਨੇ ਲਿਖਿਆ 3000 ਗ੍ਰਿਫਤਾਰ ਕੀਤੇ ਜਾਂਦੇ ਨੇ, ਜਿਨ੍ਹਾਂ ਨੂੰ ਨਖਾਸ ਚੌਂਕ ਦੇ ਵਿੱਚ ਲਾਹੌਰ ਵਿੱਚ ਲਿਜਾ ਕੇ ਕੋਹ ਕੋਹ ਕੇ ਸ਼ਹੀਦ ਕੀਤਾ ਜਾਂਦਾ ਹੈ ਉੱਥੇ। ਭਾਵ ਇਹ ਛੋਟਾ ਘੱਲੂਘਾਰਾ ਜਿਸ ਵਿੱਚ 10,000 ਦੇ ਕਰੀਬ ਗੁਰੂ ਕੇ ਪਿਆਰਿਆਂ ਦੀ ਜਿਹੜਾ ਨਾ ਲਾਸਾਨੀ ਸ਼ਹਾਦਤ ਹੋਈ ਹੈ। ਤੇ ਉਹ ਕੁਝ ਸਾਨੂੰ ਸਿਖਾ ਗਏ ਕਿ ਸਿੱਖੀ ਨੂੰ ਕੇਸਾਂ ਤੇ ਸਵਾਸਾਂ ਦੇ ਨਾਲ ਕਿਵੇਂ ਨਿਭਾਉਣਾ ਹੈ। ਆਪਣਾ ਆਪ ਕੁਰਬਾਨ ਕਰਨਾ ਅਸਲ ਦੇ ਵਿੱਚ ਉਹਨਾਂ ਨੇ ਕਬੂਲ ਲਿਆ, ਨਹੀਂ ਤੇ ਕੀ ਲੋੜ ਸੀ, ਅਗਲੇ ਹੱਥ ਜੋੜ ਲੈਂਦੇ। ਹੱਥ ਜੋੜ ਕੇ ਕਹਿੰਦੇ, ਨਹੀਂ ਜੀ, ਅਸੀਂ ਤੁਹਾਡੇ ਅਧੀਨ ਹਾਂ, ਤੁਸੀਂ ਕੁਛ ਵੀ ਕਰ ਲਓ, ਸਾਨੂੰ ਮਾਰਿਓ ਨਾ। ਉਹਨਾਂ ਨੂੰ ਇਹ ਜ਼ਿੰਦਗੀ ਪਿਆਰੀ ਨਹੀਂ ਜਿੰਨੇ ਗੁਰੂ ਦੇ ਅਸੂਲ ਪਿਆਰੇ ਸੀ, ਜਿੰਨੇ ਗੁਰੂ ਦੇ ਸਿਧਾਂਤ ਪਿਆਰੇ ਸੀ, ਜਿੰਨੇ ਗੁਰੂ ਦੇ ਕੇਸ ਪਿਆਰੇ ਸੀ। ਤੇ ਦਿੱਤੇ ਹੋਏ ਸਵਾਸ ਜਿਹੜੇ ਨੇ ਉਹ ਬਹੁਤ ਵੱਡਮੁੱਲੇ ਸਨ। ਇੱਕ ਇੱਕ ਸਵਾਸ ਨਾਲ ਕਾਠੀਆਂ ਤੇ ਬਹਿ ਕੇ ਵੀ ਉਹ ਵਾਹਿਗੁਰੂ ਦਾ ਨਾਮ ਜਪਦੇ ਸਨ, ਛੋਲੇ ਖਾ ਕੇ ਵੀ ਉਹ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਸਨ। ਉਹਨਾਂ ਨੇ ਪੂਰਨੇ ਪਾਏ ਨੇ, ਜਿਨ੍ਹਾਂ ਨੂੰ ਅਸੀਂ ਅੱਜ ਯਾਦ ਕਰਦੇ ਹਾਂ ਅਰਦਾਸ ਦੇ ਵਿੱਚ। ਤੇ ਅਰਦਾਸ ਕੋਈ ਇਹ ਨਹੀਂ ਕਿ ਖੇਡ ਹੈ। ਇਸ ਪੂਰੀ ਅਰਦਾਸ ਦੇ ਵਿੱਚ ਸਮੁੱਚਾ ਇਤਿਹਾਸ ਸਾਡਾ ਹੈ। ਕਿਤੇ ਗੌਰ ਦੇ ਨਾਲ ਤੁਸੀਂ ਜਦੋਂ ਵੀ ਅਰਦਾਸ ਹੁੰਦੀ ਹੋਵੇ ਨਾ, ਉਦੋਂ ਸਰਵਣ ਕਰਿਆ ਕਰੋ। ਇੱਕ ਇੱਕ ਅੱਖਰ ਜਿਹੜਾ ਹੈ ਨਾ, ਸ਼ਹੀਦੀ ਸਾਕਿਆਂ ਦੇ ਨਾਲ ਭਰਿਆ ਹੋਇਆ ਹੈ। ਪੰਜ ਪਿਆਰਿਆਂ ਨੂੰ ਲੈ ਲਓ, ਚਾਰ ਸਾਹਿਬਜ਼ਾਦਿਆਂ ਨੂੰ ਲੈ ਲਓ, 40 ਮੁਕਤੇ ਲੈ ਲਓ, ਹੱਠੀਆਂ, ਜਪੀਆਂ, ਤਪੀਆਂ, ਬੜਾ ਕੁਝ ਹੈ। ਅਗਾਂਹ ਅਗਾਂਹ ਵਿਚਾਰਦੇ ਜਾਓਗੇ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਕਿੰਨੀ ਵੱਡੀ ਗੱਲ ਹੈ। ਸਾਡੇ ਲਈ ਤੇ ਕਹਿ ਲਓ ਦੋ ਚਾਰ ਅੱਖਰ ਹੀ ਹੋਣਗੇ ਅਰਦਾਸ ਦੇ, ਪਰ ਜਦੋਂ ਗੌਰ ਦੇ ਨਾਲ ਇਸ ਪੂਰੀ ਅਰਦਾਸ ਨੂੰ ਅਸੀਂ ਵਿਚਾਰਾਂਗੇ ਨਾ, ਸਮੁੱਚਾ ਇਤਿਹਾਸ ਸਾਡੇ ਸਾਹਮਣੇ ਆ ਜਾਏਗਾ। ਭਾਈ ਤਾਰੂ ਸਿੰਘ ਜੀ ਦਾ ਖੋਪਰ ਉਤਰਦਾ ਹੋਇਆ ਸਾਹਮਣੇ ਆਏਗਾ।
ਚਰਖੜੀਆਂ ਤੇ ਚੜ੍ਹਦੇ ਹੋਏ ਗੁਰੂ ਕੇ ਪਿਆਰਿਆਂ ਦੀ ਤਸਵੀਰ ਸਾਹਮਣੇ ਆਏਗੀ। ਬੰਦ ਬੰਦ ਕੱਟਦਿਆਂ ਭਾਈ ਮਨੀ ਸਿੰਘ ਤਿੰਨਾਂ ਦੀ ਤਸਵੀਰ ਸਾਡੇ ਸਾਹਮਣੇ ਆਏਗੀ। ਕਿੰਨਾ ਕੁਝ ਹੈ, ਕਿਉਂ ਇਹਨਾਂ ਨੇ ਕੀਤਾ, ਕੀ ਲੋੜ ਪਈ ਸੀ ਇਹਨਾਂ ਨੂੰ? ਨਹੀਂ ਭਾਈ, ਇਹ ਕਹਿੰਦੇ ਜੇ ਅਗਰ ਅਸੀਂ ਗੁਰੂ ਵਾਲੇ ਬਣ ਗਏ ਆ ਨਾ, ਤੇ ਭਾਵੇਂ ਅਸਲ ਦੇ ਵਿੱਚ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਪੜ੍ਹਦੇ ਆ ਨਾ ਆਪਾਂ, ਭਾਵੇਂ ਧਾਰਨਾ ਹੀ ਹੈ, ਪਰ ਇਹਦੇ ਵਿੱਚ ਵੀ ਕਹਿ ਲਓ ਕਿ ਬੜੀ ਵੱਡੀ ਸਿੱਖਿਆ ਹੈ। ਇਹ ਮਾਤਾ ਜੀ ਨੇ ਭਾਈ ਤਾਰੂ ਸਿੰਘ ਜੀ ਨੂੰ ਸਿੱਖਿਆ ਦਿੱਤੀ ਸੀ ਤੋਰਨ ਲੱਗਿਆ, ਪੁੱਤਰਾ ਚੱਲਿਆ ਹੈ ਨਾ, ਘਬਰਾਵੀਂ ਨਾ, ਇਹ ਮਤਾ ਸੋਚੀਂ ਕਿ ਤੇਰਾ ਪਰਿਵਾਰ ਤੇਰੇ ਪਿੱਛੇ, ਤੇਰੀ ਭੈਣ, ਤੇਰੀ ਮਾਂ, ਕੀ ਹੋਏਗਾ ਇਹਦਾ। ਨਹੀਂ ਪੁੱਤਰਾ, ਆਪਣੇ ਆਪ ਨੂੰ ਇੰਨਾ ਕਹਿ ਲਓ ਕਿ ਤੂੰ ਅਸਲ ਦੇ ਵਿੱਚ ਜਿਹੜਾ ਹੈ ਧੀਰਜ ਵਿੱਚ ਲੈ ਆ, ਸਟਰੋਂਗ ਬਣਾ ਲੈ ਕਿ ਇਹਨਾਂ ਨੇ ਬੜਾ ਜ਼ਬਰ ਜ਼ੁਲਮ ਤੇਰੇ ਤੇ ਕਰਨਾ ਹੈ ਹੁਣ, ਪਰ ਸਿੱਖੀ ਤੇ ਕੇਸਾਂ ਸਵਾਸਾਂ ਨਾਲ ਤੇਰੀ ਨਿਭਣੀ ਚਾਹੀਦੀ ਹੈ। ਐਸੇ ਮਹਾਨ ਯੋਧਿਆਂ ਨੂੰ ਅਸੀਂ ਯਾਦ ਕਰਦੇ ਹਾਂ। ਤੇ ਅੱਜ ਦਾ ਦਿਹਾੜਾ 1746 ਈਸਵੀ ਦੇ ਵਿੱਚ ਛੋਟਾ ਘੱਲੂਘਾਰਾ, ਜਿਸ ਵਿੱਚ 10,000 ਦੇ ਕਰੀਬ ਗੁਰੂ ਕੇ ਪਿਆਰਿਆਂ ਨੇ ਸ਼ਹਾਦਤ ਦਾ ਜਾਮ ਪੀਤਾ। ਕੋਟਾਨ ਕੋਟ ਉਹਨਾਂ ਦੀ ਸ਼ਹਾਦਤ ਨੂੰ ਨਮਨ ਹੈ, ਜਿਨ੍ਹਾਂ ਨੇ ਗੁਰੂ ਤੋਂ ਕੁਰਬਾਨ ਹੋਣਾ, ਗੁਰੂ ਦੇ ਸਿਧਾਂਤਾਂ ਤੇ ਚੱਲਦਿਆਂ ਹੋਇਆਂ ਆਪਣੇ ਆਪ ਨੂੰ ਨਿਛਾਵਰ ਕਰਨਾ ਤੇ ਕਬੂਲਿਆ, ਪਰ ਆਪਣੇ ਆਪ ਨੂੰ ਵੈਰੀ ਦੇ ਅੱਗੇ ਨਹੀਂ ਝੁਕਾਇਆ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਗਏ। ਗੁਰੂ ਕਿਰਪਾ ਕਰੇ ਜੀ, ਬਚਨ ਹਿਰਦਿਆਂ ਵਿੱਚ ਵਸਣ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।